ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰ ਸਿੰਘ ਸਨੇਰ। ਅੱਜ ਅਸੀਂ ਮੋਗਾ ਜ਼ਿਲ੍ਹੇ ਦੇ ਪਿੰਡ ਕਾਲੀਆਂਵਾਲਾ ਵਿਖੇ ਪਹੁੰਚੇ ਹਾਂ, ਜਿੱਥੇ ਅੱਜ ਚੌਦਾਂ ਧੀਆਂ ਦਾ ਕੰਨਿਆਦਾਨ ਕੀਤਾ ਗਿਆ। ਆਓ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਆ ਤੇ ਮਿਲਾਉਂਦੇ ਆ ਉਹ ਸ਼ਖਸੀਅਤਾਂ ਨਾਲ ਜਿਹੜੀਆਂ ਇੱਥੇ ਆਸ਼ੀਰਵਾਦ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਨੀਲਮ ਭਿੰਡਰ ਤੇ ਅੱਜ ਅਸੀਂ ਪਿੰਡ ਅਕਾਲੀਆਂ ਵਾਲਾ ਪਹੁੰਚੇ ਤੇ ਉੱਥੇ ਚੌਦਾਂ ਲੜਕੀਆਂ ਦੇ ਜਿਹੜੇ ਕੰਨਿਆਦਾਨ ਕੀਤਾ ਗਿਆ ਤੇ ਬਹੁਤ ਹੀ ਵਧੀਆ ਪ੍ਰਬੰਧਕ ਕਮੇਟੀ ਨੇ ਉਪਰਾਲਾ ਕੀਤਾ, ਜਿਸ ਵਿੱਚ ਤਰ੍ਹਾਂ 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 ਦੇ ਰੰਗ ਪੇਸ਼ ਕੀਤੇ ਗਏ।
ਦਾ ਦਾਣਾ ਮਹਾਂਦਾਨ ਅਸੀਂ ਇਹਨੂੰ ਕਹਿੰਦੇ ਆ। ਔਰ ਮੈਂ ਗੱਲ ਕਹਿਣਾ ਕਿ ਇਹ ਧੀਆਂ ਨੇ ਅੱਜ ਜਿਨ੍ਹਾਂ ਦੇ ਕਰਕੇ ਅਸੀਂ ਸਮਾਜ ਦੇ ਵਿੱਚ ਸਿਰ ਉੱਚਾ ਕਰਕੇ ਜਾ ਸਕਦੇ ਹਾਂ, ਔਰ ਇਹ ਧੀਆਂ ਨੇ ਜਿਹੜੀਆਂ ਇੱਥੋਂ ਤੱਕ ਸਾਨੂੰ ਲੈ ਕੇ ਆਉਂਦੀਆਂ ਨੇ, ਪਹੁੰਚਾਉਂਦੀਆਂ ਨੇ। ਔਰ ਅਸੀਂ ਇੱਕ ਚੀਜ਼ ਵੇਖਦੇ ਹਾਂ ਕਿ ਇੱਕ ਧੀ ਇੱਕ ਇਹੋ ਜਿਹੀ ਹੈ ਕਿ ਜਿਹਨੂੰ ਜਾ ਕੇ ਹਰੇਕ ਘਰੇ ਜਾ ਕੇ ਆਪਣਾ ਸੁਭਾਅ ਬਦਲਣਾ ਪੈਂਦਾ, ਔਰ ਉਹ ਧੀ ਜਿਹੜਾ ਬਾਪ ਦੇ ਘਰ ਵਿੱਚ ਹੁੰਦੀ ਹੈ ਤਾਂ ਉਹ ਇੱਕ ਲਾਡਲੀ ਧੀ ਹੁੰਦੀ ਹੈ। ਜਦੋਂ ਵਿਆਹ ਕੇ ਦੂਜੇ ਘਰੇ ਚਲੀ ਜਾਂਦੀ ਹੈ ਤਾਂ ਉਹ ਧੀ ਨੂੰ ਜਾ ਕੇ ਉੱਥੇ ਆਪਣਾ ਘਰ ਬਣਾਉਣ ਦੇ ਵਿੱਚ ਮੈਂ ਗੱਲ ਕਹਿਣਾ ਕਿ ਬਹੁਤ ਵੱਡੇ ਇਮਤਿਹਾਨ ਦੇ ਵਿੱਚ ਆ, ਪਰ ਉਹ ਧੀ ਜਿਹੜੀ ਆ ਉਸ ਘਰ ਨੂੰ ਜਿਹੜਾ ਇੱਕ ਸਵਰਗ ਬਣਾ ਕੇ ਰੱਖ ਦਿੰਦੀ ਆ ਔਰ ਉਸ ਘਰ ਨੂੰ ਇੰਨੀ ਤਰੱਕੀ ਬਖਸ਼ਦੀ ਆ ਕਿ ਉਹਦੀ ਇੱਕ ਸੋਚ ਹੁੰਦੀ ਏ ਕਿ ਮੈਂ ਆਪਦੇ ਬਾਬਲ ਦੀ ਪੱਗ ਨੂੰ ਜਿਹੜਾ ਉਹ ਦਾਗ ਨਹੀਂ ਲੱਗਣ ਦੇਣਾ। ਔਰ ਅੱਜ ਜਿਹੜਾ ਕਾਲੀਆਂ ਵਾਲੇ ਦੀ ਜਿਹੜੀ ਸਮੁੱਚੀ ਟੀਮ ਨੇ ਕਾਰਗਿਲ ਸ਼ਹੀਦ ਦੀ ਯਾਦ ਦੇ ਵਿੱਚ ਇਹ ਕੰਨਿਆ ਦਾ ਜਿਹੜਾ ਦਾਨ ਕੀਤਾ, ਜਿਹੜੇ ਚੌਦਾਂ ਵਿਆਹ ਕੀਤੇ ਨੇ, ਉਸ ਗੱਲ ਦੀ ਮੈਂ ਦਵਿੰਦਰ ਸਿੰਘ ਕਾਲੀਆਂ ਵਾਲਾ ਜੀ ਨੂੰ, ਪ੍ਰਗਟ ਸਿੰਘ ਜੀ ਨੂੰ ਔਰ ਸਮੁੱਚੀ ਟੀਮ ਨੂੰ, ਔਰ ਸਾਡੀ ਭੈਣ ਅੱਜ ਇੱਥੇ ਪਹੁੰਚੀ ਹੈ ਜਸਵਿੰਦਰ ਬਰਾੜ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ ਦੇ।
ਅ, ਕਾਰਗਿਲ ਸ਼ਹੀਦ ਨੇ ਸਾਡੇ ਸਤਿਕਾਰਯੋਗ ਅ, ਜਿਉਣ ਸਿੰਘ ਜੀ, ਉਹਨਾਂ ਦੀ ਯਾਦ ਚ ਆਏ ਸਾਲ ਬੇਟੀਆਂ ਦਾ ਵਿਆਹ ਕੀਤਾ ਜਾਂਦਾ ਹੈ। ਮੇਰੇ ਖਿਆਲ ਚਾਰ ਪੰਜ ਬੇਟੀਆਂ ਤੋਂ ਸ਼ੁਰੂ ਹੋਇਆ ਸੀ ਕੰਮ ਤੇ ਅੱਜ ਚੌਦਾਂ ਬੇਟੀਆਂ ਦਾ ਵਿਆਹ ਹੋਇਆ। ਅ, ਪੂਰੀ ਪ੍ਰਬੰਧਕ ਕਮੇਟੀ, ਅ, ਸਾਡੇ ਅ, ਕੁਲਬੀਰ ਜੀਰਾ ਜੀ, ਹੋਰ ਸਿਆਸੀ ਲੀਡਰ ਇਸ ਦੇ ਅੰਦਰ ਅ, ਇਹ ਚੀਜ਼ਾਂ ਭੁੱਲ ਕੇ ਸਾਰੇ ਸਾਰੇ ਅ, ਇੱਕ ਅ, ਇਸ ਚੀਜ਼ ਤੋਂ ਦੂਰ ਹੋ ਕੇ ਇੱਕ ਧੀਆਂ ਦੇ ਦਾਨ 'ਚ ਹਰ ਇੱਕ ਹਸਤੀ ਸ਼ਾਮਲ ਹੋਈ ਤੇ ਪਿੰਡ ਵਾਸੀ, ਕਮੇਟੀ ਮੈਂਬਰਸ, ਤੁਹਾਡਾ ਮੀਡੀਆ ਹੈ ਨਾ ਜੀ, ਸਾਰੇ ਇਸ ਬੇਟੀਆਂ ਦੇ ਦਾਨ 'ਚ ਸ਼ਾਮਲ ਹੋਏ ਨੇ। ਤੇ ਮੇਰੀ ਇੱਕ ਹੋਰ ਬੇਨਤੀ ਆ ਵੀ ਅਗਲੇ ਸਾਲ ਵੀ ਇਸ ਫੰਕਸ਼ਨ ਨੇ ਹੋਣਾ ਤੇ ਸਭ ਤੋਂ ਪਹਿਲਾਂ ਅਹ, ਮੈਂ ਕਮੇਟੀ ਮੈਂਬਰਸ ਨੂੰ ਕਿਹਾ ਵੀ ਮੇਰੇ ਕੋਲੋਂ ਇਹ ਦਾਨ ਹੈ, ਜ਼ਰੂਰ ਮੈਂ ਇਸ ਹਿੱਸਾ ਪਾਉਂਗੀ। ਫਿਰ ਮੇਰੇ ਵੀਰ ਜੀ ਕੁਲਵੀਰ ਜੀਰਾ ਜੀ, ਮੈਂ ਉਹਨਾਂ ਦਾ ਸੈਕੰਡ ਨੰਬਰ ਰੱਖਿਆ, ਮੈਂ ਕਿਹਾ ਉਹ ਤਾਂ ਹਮੇਸ਼ਾ ਸ਼ਾਮਲ ਹੁੰਦੇ ਨੇ। ਸਾਰਿਆਂ ਨੇ ਧੀ- ਬੇਟੀਆਂ ਦੇ ਵਿਆਹ 'ਚ ਯੋਗਦਾਨ ਪਾਉਣਾ ਜੀ।
ਸਮੁੱਚੇ ਨਗਰ ਨਿਵਾਸੀਆਂ ਦੇ ਉੱਦਮ ਉਪਰਾਲੇ ਨਾਲ ਸਾਡੇ ਦਵਿੰਦਰ ਸਿੰਘ ਜੀ ਅਕਾਲੀਆਂ ਵਾਲਾ ਪੱਤਰਕਾਰ ਸਾਹਿਬ, ਸਮੁੱਚੀ ਉਹਨਾਂ ਦੀ ਟੀਮ ਵੱਲੋਂ ਜੋ ਅੱਜ ਚੌਦਾਂ ਲੋੜਵੰਦ ਪਰਿਵਾਰਾਂ ਦੀਆਂ ਬੱਚੀਆਂ ਦੀਆਂ ਸ਼ਾਦੀਆਂ ਕਰਵਾਈਆਂ ਜਾ ਰਹੀਆਂ ਨੇ, ਮੈਂ ਇਹਨਾਂ ਨੂੰ ਬਹੁਤ ਹੀ ਧੰਨਵਾਦ ਕਰਦਾ ਤੇ ਵਧਾਈ ਦੇ ਪਾਤਰ ਨੇ, ਜਿਹੜੇ ਇੰਨਾ ਵਧੀਆ ਬਹੁਤ ਉਪਰਾਲਾ ਕਰ ਰਹੇ ਨੇ। ਸਾਨੂੰ ਲੋੜ ਹੈ ਇਹਨਾਂ ਗਰੀਬੀ ਰੇਖਾ ਤੋਂ ਥੱਲੇ ਰਹਿ ਰਹੇ ਪਰਿਵਾਰਾਂ ਦੀ ਮਦਦ ਕਰਨ ਦੀ, ਕਿਉਂਕਿ ਅੱਜ ਜੋ ਇਹਨਾਂ ਨੇ ਉਪਰਾਲਾ ਕੀਤਾ, ਚੌਦਾਂ ਲੜਕੀਆਂ ਦੇ ਆਨੰਦ ਕਾਰਜ ਕੀਤੇ ਰਾ- ਜਾ ਰਹੇ ਨੇ। ਪਿਛਲੇ ਕਈਆਂ ਸਾਲਾਂ ਤੋਂ ਦਾਸ ਦੇਖਦਾ, ਲਗਭਗ ਵੀਹ ਸਾਲ ਤੋਂ ਉੱਪਰ ਹੋ ਗਏ ਨੇ, ਕਈ ਵਾਰ ਦਾਸ ਨੇ ਇਹਨਾਂ ਸਮਾਗਮ ਵਿੱਚ ਪਹੁੰਚਿਆ। ਪਿਛਲੇ ਸਾਲ ਵੀ ਮੈਂ ਇੱਥੇ ਆਇਆ ਸੀ।